ਕੌਮੀ ਇਨਸਾਫ ਮੋਰਚੇ ਦੇ ਵਿੱਚ ਜੋ ਕਿ 1.5 ਸਾਲ ਤੋਂ ਹੱਕ ਤੇ ਸੱਚ ਦੀ ਔਰ ਜੋ ਸਾਡੇ ਬੰਦੀ ਸਿੰਘ ਨੇ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਆਪਾਂ ਅੱਜ ਜੇ ਜੇਲ੍ਹਾਂ ਦੇ ਵਿੱਚ ਹੈਗੇ ਆ, ਉਹ ਸਿਆਸੀ ਤੌਰ ਤੇ ਉਹ ਕੈਦੀ ਬਣਾ ਰੱਖੇ ਨੇ, ਪਰ ਜੋ ਕਾਨੂੰਨ ਦੀ ਸਜ਼ਾ ਸੀ ਉਹ ਉਨੀ ਭੁਗਤ ਚੁੱਕੇ। ਸੋ ਮੈਂ ਸਮਝਦਾ ਇਸ ਗੱਲ ਤੇ, ਜਿੱਥੇ ਅਸੀਂ ਸ਼ੰਭੂ ਖਨੌਰੀ ਬਾਰਡਰਾਂ ਤੇ ਕਿਸਾਨੀ ਦੇ ਮੋਰਚੇ ਲਾਏ ਨੇ, ਸਾਡੀ ਜਥੇਬੰਦੀ ਨੇ, ਜਿਵੇਂ ਜਥੇਦਾਰ ਬਲਬੀਰ ਸਿੰਘ ਉਹਨਾਂ ਨੇ ਕਿਹਾ, ਯੋਗਦਾਨ ਆ, ਯੋਗਦਾਨੀ 'ਚ ਕੋਈ ਇਨਸਾਨ ਨਹੀਂ। ਅਸੀਂ ਸਿੱਖ ਕੌਮ ਲਈ ਨਹੀਂ ਕਰਾਂਗੇ, ਹਾਰਾ ਨਾਰਾ ਨਹੀਂ ਮਾਰਾਂਗੇ ਤੇ ਫਿਰ ਕਰਾਂਗੇ ਕੀ? ਤਾਂ ਮੈਂ ਪੁਆਧ ਦੀ ਸੰਗਤ ਨੂੰ ਔਰ ਜਿਹੜੇ ਸਾਡੇ ਰੋਪੜ ਜ਼ਿਲ੍ਹੇ ਦੀ ਸੰਗਤ ਔਰ ਪੂਰੇ ਆਵਾਮ ਨੂੰ ਪੰਜਾਬ ਦੇ ਵਿੱਚੋਂ, ਤੁਸੀਂ ਆਪਣੀ ਅਣਖ ਜਗਾਓ। ਬੰਦੀ ਸਿੰਘ ਕੌਣ ਨੇ? ਸਜ਼ਾਵਾਂ ਪੂਰੀਆਂ ਕਰ ਲਈਆਂ, ਅੰਦਰ ਕਿਹਨੇ ਰੱਖੇ ਹੋਏ ਨੇ? ਜ਼ੁਲਮ ਕੌਣ ਕਰ ਰਿਹਾ? ਜੇਲ੍ਹ ਦਾ ਰੂਲ ਹੈਗਾ, ਅਸੀਂ ਵੀ ਜੇਲ੍ਹਾਂ ਦੇ ਵਿੱਚ ਰਹੇ ਹਾਂ। ਅਗਰ ਤੁਹਾਡੀ ਸਜ਼ਾ ਪੂਰੀ ਹੋ ਗਈ, ਚਾਹੇ 7 ਵਜੇ ਬੰਦੀ ਰਾਤ ਨੂੰ ਬੰਦ ਹੋ ਜਾਂਦੀ ਆ, ਤੁਹਾਨੂੰ ਜੇ ਜ਼ਮਾਨਤ ਵੀ ਹੋ ਜਾਂਦੀ ਆ, 5 ਮਿੰਟ ਵੀ ਅੱਲਾ ਕਾਨੂੰਨ ਦੇ ਆਧਾਰ ਤੇ 5 ਮਿੰਟ ਵੀ ਤੁਹਾਨੂੰ ਡਿਪਟੀ ਜਾਂ ਸੁਪਰਡੈਂਟ ਨਹੀਂ ਰੱਖ ਸਕਦਾ। ਸੋ ਇਹ ਜ਼ੁਲਮ ਆ ਤੁਹਾਡਾ ਸਿੱਖ ਕੌਮ ਤੇ, ਪਰ ਤੁਹਾਨੂੰ ਜ਼ਰੂਰ ਹਾਰਾ ਨਾਰਾ ਮਾਰਨਾ ਚਾਹੀਦਾ। ਇਸੇ 12 ਤਰੀਕ ਨੂੰ, 12 ਜੁਲਾਈ ਨੂੰ ਸੁਖਮਨੀ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਉਸ ਤੋਂ ਬਾਅਦ, ਭੋਗ ਤੋਂ ਬਾਅਦ ਰਾਗੀ ਢਾਡੀ ਕੀਰਤਨ ਦਰਬਾਰ ਹੋਵੇਗਾ। ਔਰ ਤੁਹਾਨੂੰ ਇਸ ਮੋਰਚੇ ਤੋਂ ਅਪੀਲ ਕਰਨੀ ਚਾਹੁੰਦੇ ਹਾਂ ਅਸੀਂ, ਸੰਗਤ ਬੈਠੀ ਆ ਜਿਹੜੇ ਸਾਰੇ ਇਸ ਮੋਰਚੇ ਨੂੰ ਰਿਪਰੈਜ਼ੈਂਟ ਕਰਦੇ ਆ। ਸਾਨੂੰ ਤਾਂ ਅੱਜ ਮੌਕਾ ਮਿਲਿਆ, ਅਸੀਂ ਤਾਂ ਕਿਸਾਨੀ ਦੀ ਵੀ ਲੜਾਈ ਲੜਦੇ ਹਾਂ, ਪਰ ਤੁਸੀਂ 12 ਤਰੀਕ ਨੂੰ ਵੱਧ ਤੋਂ ਵੱਧ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਇੱਕ ਗੱਲ ਜ਼ਰੂਰ ਸੋਚਣੀ ਆ, ਮੰਨ ਲਓ ਸੰਘਰਸ਼ ਤਾਂ ਲੜੇ ਜਾਂਦੇ ਨੇ, ਮੋਰਚਿਆਂ 'ਚ ਤਾਂ ਹਿੱਸਾ ਲਿਆ ਜਾਂਦਾ। ਇਹ ਗੱਲ ਸਮਝਣੀ ਆ ਹਰ ਇੱਕ ਪਰਿਵਾਰ ਨੇ, ਨੌਜਵਾਨਾਂ ਨੇ ਇਹ ਸਮਝਣਾ ਵੀ ਜੇ ਸਾਡਾ ਭਰਾ ਅੰਦਰ ਹੁੰਦਾ ਤਾਂ ਫਿਰ ਅਸੀਂ ਕੀ ਕਰਦੇ, ਘਰਾਂ 'ਚ ਬਹਿੰਦੇ? ਹਰ ਇੱਕ ਮਾਂ ਨੂੰ ਇਹ ਸੋਚਣਾ ਪਊਗਾ, ਜੇ ਮੇਰਾ ਪੁੱਤ ਅੰਦਰ ਹੁੰਦਾ, ਕਿਆ ਉਹ ਮੋਰਚੇ 'ਚ ਨਾ ਜਾਂਦੀ? ਹਰ ਇੱਕ ਪਿਓ ਨੂੰ ਇਹ ਸੋਚਣਾ ਪਏਗਾ, ਜੇ ਮੇਰਾ ਪੁੱਤ ਹੁੰਦਾ ਤਾਂ ਮੈਨੂੰ ਵੀ ਮੋਰਚੇ 'ਚ ਜਾਣਾ ਪੈਣਾ ਸੀ। ਇਹ ਇਨਸਾਫ ਮੋਰਚਾ, ਇਹ ਇਕੱਲੇ ਇੱਕ ਦੀ ਗੱਲ ਨਹੀਂ ਕਰਦਾ, ਇਸ ਨੇ ਬਹੁਤ ਸਮੀਕਰਨ ਚੇਂਜ ਕਰਨੇ ਨੇ, ਪੂਰੇ ਭਾਰਤ ਦੀਆਂ ਜਿਹੜੀਆਂ ਗੱਲਾਂ ਉਹ ਸਾਰੀਆਂ ਚੇਂਜ ਕਰਨੀਆਂ ਨੇ। ਇਹ ਹੱਕ ਤੇ ਸੱਚ ਦੀ ਔਰ ਇਨਸਾਫ ਪਸੰਦ ਦੀ ਗੱਲ ਕਰਦਾ। ਇਸ ਕਰਕੇ ਤੁਸੀਂ ਇਸ ਮੋਰਚੇ ਦੇ ਵਿੱਚ, ਕੌਮੀ ਇਨਸਾਫ ਮੋਰਚੇ ਦੇ ਵਿੱਚ, ਮੋਹਾਲੀ ਦੇ ਵਿੱਚ ਜ਼ਰੂਰ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਿਆ ਕਰੋ। ਜਿਉਂਦੇ ਰਹੋ, ਤਕੜੇ ਰਹੋ, ਹੱਸਦੇ ਵੱਸਦੇ ਰਹੋ। ਗੁਰੂ ਨਾਨਕ ਸਾਹਿਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦੀ ਮੂਵੀ ਬਣਾ ਦੇ ਹੁਣ।